ਇੱਕ ਜੂਨ ਨੂੰ ਅੱਗੇ ਸਿਰਫ ਜਵਾਕਾਂ ਨੂੰ ਖੁਸ਼ੀਆਂ ਹੁੰਦੀਆਂ ਸੀ, ਕਿਉਂਕਿ ਇੱਕ ਜੂਨ ਨੂੰ ਸਕੂਲ ਦੀਆਂ ਛੁੱਟੀਆਂ ਸ਼ੁਰੂ ਹੁੰਦੀਆਂ ਸੀ, ਬਟ ਇਸ ਵਾਰ ਇੱਕ ਜੂਨ ਦੀ ਸਾਰੇ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਕਿਉਂਕਿ ਇੱਕ ਜੂਨ ਨੂੰ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈ, ਉਹ ਹੈ ਜੀ ਲੋਕ ਸਭਾ ਚੋਣਾਂ। ਸੋ ਮੈਂ ਗੁਰਦੀਪ ਸਿੰਘ ਮਨਾਲੀਆ ਬਤੌਰ ਬਰਨਾਲਾ ਦਾ ਚੋਣ ਸਵੀਪ ਆਈਕਨ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਇੱਕ ਜੂਨ ਨੂੰ ਸਾਰਿਆਂ ਨੇ ਪੋਲਿੰਗ ਬੂਥਾਂ ਤੇ ਪਹੁੰਚ ਕੇ ਆਪੋ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ, ਬਿਨਾਂ ਕਿਸੇ ਨਸ਼ੇ ਤੋਂ, ਬਿਨਾਂ ਕਿਸੇ ਲਾਲਚ ਤੋਂ। ਅਗਰ ਤੁਸੀਂ ਵੋਟ ਬਣਾ ਕੇ ਰੱਖ ਲਈ ਹੈ, ਨਹੀਂ ਪਾਉਣ ਜਾ ਰਹੇ ਕਿਸੇ ਵੀ ਕਾਰਨ ਕਰਕੇ, ਤਾਂ ਇਹਦੇ 'ਚ ਤੁਹਾਡਾ ਮਾਣ ਨਹੀਂ ਹੈ, ਬਲਕਿ ਇਹਦੇ ਨਾਲ ਅਸੀਂ ਸਾਡੇ ਸਾਰੇ ਸ਼ਹੀਦਾਂ ਦਾ, ਸਾਰੇ ਸੂਰਬੀਰਾਂ ਦਾ ਮਾਣ ਤੋੜ ਰਹੇ ਹਾਂ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ। ਸੋ ਇਸ ਵਾਰ ਬਰਨਾਲਾ ਵਾਸੀਆਂ ਨੂੰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਚੋਣ ਕਮਿਸ਼ਨ ਵੱਲੋਂ ਸਾਡੇ ਸਾਰਿਆਂ ਲਈ ਹਰ ਇੱਕ ਪੋਲਿੰਗ ਬੂਥਾਂ ਤੇ ਇੰਨੇ ਸੋਹਣੇ ਪ੍ਰਬੰਧ ਕੀਤੇ ਗਏ ਨੇ, ਜਿਹਦੇ 'ਚ ਚਾਹੇ ਠੰਡਾ ਪਾਣੀ ਹੋਵੇ, ਕੂਲਰ, ਏਸੀਆਂ ਤੱਕ ਦੇ ਪ੍ਰਬੰਧ ਕੀਤੇ ਨੇ, ਉਹ ਸਿਰਫ ਸਾਡੇ ਲਈ ਨੇ, ਕਿਉਂਕਿ ਸਾਨੂੰ ਵੋਟ ਪਾਉਣ ਨੂੰ ਕੋਈ ਮੁਸ਼ਕਿਲ ਨਾ ਆ ਸਕੇ। ਸੋ ਇੱਕ ਜੂਨ ਨੂੰ ਇਸ ਵਾਰ ਅਸੀਂ ਛੁੱਟੀਆਂ ਨਹੀਂ ਮਨਾ ਰਹੇ, ਬਲਕਿ ਸਾਡੇ ਦੇਸ਼ ਦੇ ਵਿੱਚੋਂ ਊਣਤਾਈਆਂ ਦੀ ਛੁੱਟੀ ਕਰ ਰਹੇ ਹਾਂ, ਸਾਰੇ ਬਰਨਾਲਾ ਵਾਸੀ ਇਕੱਠੇ ਹੋ ਕੇ ਆਉਣ ਵਾਲੇ ਬੱਚਿਆਂ ਦੇ ਸੁਨਹਿਰੇ ਭਵਿੱਖ ਦੇ ਵਿੱਚ, ਤਾਂ ਕਿ ਅਸੀਂ ਮਾਣ ਨਾਲ ਦੱਸਿਆ ਕਰਾਂਗੇ ਵੀ ਅਸੀਂ ਵੀ ਹਿੱਸਾ ਪਾਇਆ। ਸੋ ਇੱਕ ਜੂਨ ਲੋਕ ਸਭਾ ਚੋਣਾਂ, ਆਓ ਫਿਰ ਆਪਣੇ ਦੇਸ਼ ਨੂੰ ਰੰਗਲਾ ਬਣਾਉਣ ਚੱਲੀਏ। ਧੰਨਵਾਦ।